ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ।
ਰਹਿਣ ਦੇ, ਫੋਨ ਲਾਉਣਾ ਨੇ ਮੱਝ ਆਖਣਾ ਹੁਣ ਮੱਝ ਮੱਝ ਇੱਥੇ ਸੋ ਉਹਨੇ ਮੱਝ ਦਾ ਆਖਣਾ ਆਪਾਂ ਨੂੰ।
ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਕਿਰਤੋਵਾਲ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹੁਣ ਮੱਝ ਆਂਦੇ ਨਾ, ਮੱਝ ਪੈਸੇ ਲੱਗਣੇ ਕਿਤੇ ਲਾਉਣੇ ਤੁਹਾਡੇ ਤੋਂ ਹੱਥ ਲਾਇਆ ਨਾ।
ਵੈਸੇ ਅੱਜ ਜਿਹੜੇ ਘਰ ਦੇ ਵਿੱਚ ਆਪਾਂ ਵੀਡੀਓ ਬਣਾ ਰਹੇ ਆ, ਪਹਿਲੀ ਵਾਰ ਇਸ ਘਰੋਂ ਆਪਾਂ ਵੀਡੀਓ ਬਣਾ ਰਹੇ ਆ। ਨਵਾਂ ਹੀ ਵੀਰ ਉਹਨਾਂ ਨੇ ਪਸ਼ੂ ਵਪਾਰ ਦਾ ਕੰਮ ਸ਼ੁਰੂਆਤ ਕੀਤੀ ਆ। ਤੇ ਬਾਕੀ ਜਿਹੜੇ ਆਪਣੇ ਵਪਾਰੀ ਭਰਾ ਦੋ ਇੱਥੇ ਪਹੁੰਚੇ ਆ, ਬਿੰਦਾ ਤੇ ਵੀਰ ਭਿੰਦਾ ਪਰਿੰਗੜੀ ਵਾਲੇ, ਠੀਕ ਆ ਜੀ। ਕਿਲੋ ਦੋ ਕਿਲੋਮੀਟਰ ਦੀ ਸਾਰੀ ਦੂਰੀ ਆ ਪਿੰਡ ਪਰਿੰਗੜੀ ਦੀ, ਕਿਲੋ ਕੁ ਮੀਟਰ ਹੀ ਆ ਸਾਰਾ। ਪੂਰੀ ਗੱਲਬਾਤ ਕਰਾਂਗੇ ਆਪਾਂ ਵੀਰ ਬਿੰਦੇ ਭਿੰਦੇ ਦੇ ਨਾਲ। ਵੀਡੀਓ ਪਹਿਲੀ ਆ, ਵੈਸੇ ਵਪਾਰ ਲੈਣ ਦਾ ਕੰਮ ਵੀਰ ਉਹਨਾਂ ਨੇ ਨਵਾਂ ਸਟਾਰਟ ਕੀਤਾ ਤੇ ਵੀਰ ਬਿੰਦੇ ਭਿੰਦੇ ਨਹੀਂ ਪਹੁੰਚੇ। ਡਿਟੇਲ ਆਪਾਂ ਇਹਨਾਂ ਤੋਂ ਲਵਾਂਗੇ ਪੂਰੀ। ਸੋ ਬਾਕੀ ਪਸ਼ੂ ਅੱਜ ਇਸ ਵੀਡੀਓ ਦੇ ਵਿੱਚ ਚਾਰ ਦਿਖਾਉਣੇ ਆ ਤੁਹਾਨੂੰ, ਠੀਕ ਆ ਜੀ। ਚਾਰੇ ਤਿੰਨ ਨਾਗ ਵਹਿੜਾਂ ਨੇ, ਇੱਕ ਸੂਈ ਹੈ, ਦੋ ਗੱਭਣ ਵੱਛੀਆਂ ਨੇ ਤੇ ਇੱਕ ਝੋਟੀ ਆ, ਠੀਕ ਆ ਜੀ।
ਇੱਕ ਝੋਟੀ।
ਅੰਸਰ ਗੱਭਣ ਬਣੀ ਝੋਟੀ ਆ, ਕਿੰਨੇ ਟਾਈਮ ਦੀ ਬਣੀ ਆ ਉਹ ਪ੍ਰੋਪਰ ਆਪਾਂ ਡਿਟੇਲ ਦੇ ਵਿੱਚ ਚੱਲਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਤੀਹ ਜੂਨ ਨੂੰ ਵੀਡੀਓ ਬਣਾ ਰਹੇ ਆ, ਸਮਾਂ ਕੋਈ ਸ਼ਾਮ ਦੇ ਪੰਜ ਛੇ ਵਜੇ ਦਾ। ਪੂਰੀ ਗੱਲਬਾਤ ਕਰਦੇ ਆ, ਆਓ ਮਿਲਾਉਣੇ ਆ। ਸਭ ਤੋਂ ਪਹਿਲਾਂ ਵੀਰ ਬਿੰਦੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਮਹਾਰਾਜ ਕਾਇਮ?
ਹਾਂ, ਕਿਰਪਾ ਬਾਪੂ ਦੀ ਚੜ੍ਹਦੀ ਕਲਾ।
ਚਲੋ ਸ਼ੁਕਰ ਮਾਲਕ ਦਾ। ਭਿੰਦੇ ਕੀ ਹਾਲ ਨੇ?
ਵਧੀਆ ਵਧੀਆ ਰਾਜ
ਸਤਿ ਸ੍ਰੀ ਅਕਾਲ ਮਹਾਰਾਜ। ਭਾਜੀ ਆ ਜਾਓ। ਮਹਾਰਾਜ ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਭਾਜੀ?
ਵਧੀਆ ਜੀ, ਵਧੀਆ ਵਧੀਆ।
ਠੀਕ ਆ। ਤੇ ਕੰਮ ਫਿਰ ਨਵਾਂ ਸ਼ੁਰੂਆਤ ਇੱਕ ਵਾਰੀ ਕਰ ਦਿੱਤੀ ਜੇ।
ਹਾਂਜੀ ਹਾਂਜੀ।
ਲਾ ਲਿਆ ਵੀਰ ਜੀ, ਨਾਲ ਲਾ ਲਿਆ ਵੀਰ ਨੂੰ ਆਪਾਂ ਨਾਲ ਹੀ।
ਠੀਕ ਆ। ਅੱਛਾ ਅੱਛਾ।
ਮੈਂ ਇਕੱਠੇ ਬੰਦੇ ਨਾ ਥੋੜੇ ਜਿਹਾ ਅਸੀਂ
ਅਸੀਂ ਰਹਿੰਦੇ ਫਿਰ ਚੱਲੇ ਆ ਤੇ ਅਸੀਂ ਕਿਹਾ ਚੱਲ।
ਹਾਂ,
ਚੱਲ ਆਖਦੇ ਵੀ ਵੱਡਾ ਨਾਂ ਸਿਆਣਾ ਬੰਦਾ ਚਾਹੀਦਾ।
ਆਹੋ, ਮੈਂ ਕਿਹਾ ਵੀ ਦੱਸ ਦਈਏ ਵੀ ਆਪਣੇ ਲੋਕਲ ਭੈਣ ਭਰਾ ਜਿਨ੍ਹਾਂ ਨੂੰ ਸਾਰਿਆਂ ਨੂੰ ਪਤਾ ਵੀ ਬਿੰਦਾ ਭਿੰਦਾ ਵੀਰ ਪਰਿੰਗੜੀ ਤੇ ਵੀਡੀਓ ਪਾਉਂਦੇ ਜਿਆਦੀ।
ਹਾਂਜੀ ਹਾਂਜੀ। ਇਹ ਇਹਦੇ ਮਸ਼ਹੂਰ ਆ ਨਾ ਬਹੁਤ ਕਲਾਕਾਰਾਂ ਕੋ ਨਖੀਲੀ ਵਰਗੂ। ਇਹ ਚੜਾਈ ਬੜੀ ਵੀਰਾਂ ਦੋਵਾਂ ਦੀ, ਲੋਕੀ ਆਂਦੇ ਬਹੁਤ ਆ ਗਏ ਬਿੰਦਾ ਤੇ ਭਿੰਦਾ।
ਆਹ ਹਾਂ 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 ਹਾਂ।
ਬਾਪੂ ਨੇ ਨਾਂ ਸਾਡੇ ਦੋਵਾਂ ਦੇ ਬੜੇ ਰਲਾਏ ਝੋਟੀ ਦੇ, ਜਦੋਂ ਆਂਦੇ ਬਿੰਦਾ ਤੇ ਭਿੰਦਾ ਦੁਨੀਆ ਮੰਨਦੀ ਆਂਦੇ ਆਏ ਹੋ ਗਏ ਹੋ ਗਏ।
ਅੱਛਾ, ਬਿੰਦਾ ਦਾ ਭਿੰਦਾ ਪਰਿੰਗੜੀ ਵਾਲੇ ਆਖਰੀ ਹੈ ਕਿ
ਹਾਂ, ਜਦੋਂ ਮੱਥਾ ਟੇਕਦੇ ਨਾ ਪੌਣ ਸਾਈ ਦੇ ਮੱਥਾ ਟੇਕਣ ਜਾਈਦਾ, ਆਉਂਦੇ ਆ ਵੀਡੀਓ ਆ ਵੀਰ ਆ ਗਏ ਦੂਰੋਂ ਆਉਂਦੇ ਪਛਾਣ ਉਹਦੇ ਜਵਾਨ ਬੜਾ ਇੱਕ ਇਹ ਚੱਕਰ ਹੋ ਜਾਂਦਾ।
ਹਾਂ ਆ ਗਏ ਆ, ਬੜੀ ਵੱਡੀ ਪਛਾਣ ਬਣੀ ਹੈ ਕਿ। ਹਾਂ ਹਾਂ, ਮੈਨੂੰ ਲੱਗਦਾ ਵੀ ਵਹਿੜ ਭਾਵੇਂ ਵੱਡੀ ਆ ਜਾਏ ਇਸ ਕਿਤੇ, ਭਾਵੇਂ ਛੋਟੀ ਆ ਜਾਏ, ਬਿੰਦੇ ਫਿਰ ਵੀ ਤੇਰੇ ਤੋਂ ਐ ਲੱਗਦੀ ਹੈ ਵੀ ਕਿਤੇ ਵਹਿੜ ਛੋਟੀ ਆ, ਕੋਲੇ ਖੜ ਜੀ ਕਿਤੇ।
ਛੋਟੀ ਆ। ਇਧਰ ਮੈਨੂੰ ਆ ਇੱਕ ਦਿਨ ਵੀਰਾਂ ਦਾ ਮੈਂ ਵੱਛੀ ਕਿੱਡੀ ਗਾ, ਮੈਂ ਵੀ ਦੀ ਵੱਛੀ ਚਾਰ ਫੁੱਟ ਦੀ ਆ, ਤੂੰ ਮੈਂ ਵੀ ਦੀ ਸੱਤ ਫੁੱਟ ਦਾ, ਮੈਂ ਮੈਂ ਤਿੰਨ ਫੁੱਟ ਥੱਲੇ ਵੱਛੀ ਮੈਂ ਨਾਲੋਂ।
ਹਾਂ, ਤੇ ਕਿਰਤੋਵਾਲ ਕਲਾਂ ਤੁਸੀਂ ਵਿਜ਼ਿਟ ਕਰ ਲਿਆ ਜੇ। ਬਾਕੀ ਨੇੜੇ ਨਾਲ ਲੱਗਦਾ ਪਿੰਡ ਪਰਿੰਗੜੀ ਆ, ਠੀਕ ਆ ਜੀ। ਸੋ ਆਓ ਹਰੀਕੇ ਪੱਤਨ ਤੋਂ ਸਾਰਾ ਕੋਈ ਪੰਜ ਛੇ ਛੇ ਕਿਲੋਮੀਟਰ ਦੀ ਦੂਰੀ ਆ, ਠੀਕ ਆ ਜੀ।
ਪਰ ਇੱਧਰ।
ਬਾਕੀ ਪੂਰੇ ਅੱਜ ਐਨੀਮਲ ਤੁਹਾਨੂੰ ਦਿਖਾਵਾਂਗੇ, ਵੀਰ ਬਿੰਦਾ ਤੇ ਭਿੰਦਾ ਆਪਣੇ ਨਾਲ ਰਹਿਣਗੇ ਇਸ ਵੀਡੀਓ ਦੇ ਵਿੱਚ। ਸੋ ਚਾਰ ਨਾਗੇ ਸ਼ੁਰੂਆਤ ਕਰਦੇ ਆ, ਆਓ ਕਰਦੇ ਆ ਪੂਰੀ ਗੱਲ। ਲੈ ਵੀ ਵੀਰ ਬਿੰਦੇ, ਚਾਰ ਹੀ ਐਨੀਮਲ ਨੇ ਆਪਣੇ ਕੋਲ, ਬੱਚੀਆਂ ਦੋ ਤਾਂ ਦੋਂਦੀਆਂ ਲੈ ਜਾਂਦੀਆਂ ਫਿਰ।
ਹਾਂਜੀ ਹਾਂਜੀ ਵੀਰ ਜੀ, ਦੋ ਦੋਂਦੀਆਂ ਵੀ ਦੁੰਦ ਪੁੱਟੇ ਆ, ਦੁੰਦ ਖਿੱਦੋਂਦੇ ਦੇ।
ਦੋਂਦੀਆਂ ਦੋਂਦੀਆਂ
ਲਓ ਵੀ ਦੋ ਦੋਵੇਂ ਮਤਲਬ ਕਿ ਬਰਾਬਰ ਹੀ ਤਕਰੀਬਨ ਕਰ ਹੀ ਚੱਲੀਆਂ ਨੇ।
ਹਾਂਜੀ, ਬਰਾਬਰ ਹੋਏ ਵੀਰ ਜੀ, ਬਰਾਬਰ ਦੋਂਦੇ ਆ ਜੀ।
ਠੀਕ ਹੈ ਵੀਰੇ।
ਹਾਂਜੀ, ਦੋ ਸੂਈ, ਇੱਕ ਸੂਈ, ਦੋ ਗੱਭਣਾਂ, ਇੱਕ ਝੋਟੀ।
ਇੱਕ ਬੱਚੀ ਸੂਈ ਆਪਣੇ ਕੋਲ ਤਾਜੀ। ਠੀਕ ਹੈ ਵੀਰੇ।
ਹਾਂਜੀ ਵੀਰ ਜੀ,
ਅੱਛਾ ਬਿੰਦੇ ਵੀਰ, ਜਿਹੜੀ ਝੋਟੀ ਉਹ ਗੱਭਣ ਚੈੱਕ ਪਾਸ ਵਿੱਚ ਤੇ ਨਹੀਂ ਆਉਂਦੀ?
ਝੋਟੀ ਨਹੀਂ ਵੀਰ ਜੀ, ਅਸੀਂ ਝੋਟੀ ਵੀਰ ਜੀ ਲਈ ਹੋਈ, ਸਾਡੇ ਘਰ ਦੀ ਨਹੀਂ ਵੀਰ ਜੀ, ਅਸੀਂ ਲਈ ਉਹਨੇ ਪੌਣੇ ਦੋ ਮਹੀਨੇ ਹੋ ਗਏ, ਪਤਾ ਸਾਡੀ ਗਾਰੰਟੀ ਕੋਈ ਨਹੀਂ ਵੀਰ ਜੀ ਹੈਗੀ।
ਠੀਕ ਆ ਠੀਕ ਆ ਠੀਕ ਆ ਠੀਕ ਆ
ਅਸੀਂ ਨਹੀਂ ਲਈ, ਚੈੱਕ ਚੈੱਕ ਨਹੀਂ ਕਰਾਏ, ਅਸੀਂ ਅੱਜ ਹੀ ਆਈ ਵੀਰ ਜੀ।
ਨਾ ਰਾਜ ਵੀ ਅਸੀਂ ਚੈੱਕ ਕਰਾਈ ਨਹੀਂ ਹੁੰਦੀ, ਆਪਾਂ ਨੂੰ ਗਰੰਟੀ ਕੋਈ ਨਹੀਂ।
ਹੁਣ ਅਸੀਂ ਬਾਰਾਂ ਵਜੇ ਮੱਝ ਲਈ ਹੋਈ, ਵੀਡੀਓ ਪਾਤੀ ਇਹਦੀ, ਸਾਡੀ ਕੋਈ ਗਾਰੰਟੀ ਨਹੀਂ ਵੀਰ ਜੀ, ਸਾਡੇ ਵੱਲੋਂ ਫੰਡਰ ਚੋਂ ਕੱਲ ਫਨ ਆਖਣਾ ਕੋਈ
ਠੀਕ ਆ ਠੀਕ ਆ ਠੀਕ ਆ ਠੀਕ ਆ। ਲਓ ਵੀ ਸ਼ੁਰੂਆਤ ਕਰਾਂਗੇ, ਠੀਕ ਹੈ ਜੀ। ਇਹ ਮਾਲ ਇੱਕ ਵਾਰੀ ਮੋਟੇ ਤੌਰ ਤੇ ਕੈਮਰਾ ਮਾਰ ਕੇ ਇੱਧਰ ਦਿਖਾ ਦਿੰਦੇ ਆਪਾਂ ਤੁਹਾਨੂੰ।
ਮਾੜੇ ਪਾਸੇ ਦਿੰਦੇ
ਸੋ ਝੋਟੀ ਇੱਕ ਐਂਡ ਦੇ ਵਿੱਚ ਦਿਖਾ ਦਿਆਂਗੇ।
ਇਹ ਬਣੀ ਜ਼ਰੂਰ ਆ ਮਹੀਨੇ ਦੀ, ਡੇਢ ਦੀ, ਸਵਾ ਦੀ, ਪੌਣੇ ਦੋ ਦੀ, ਠੀਕ ਆ ਜੀ। ਚੈੱਕ ਪਾਸ ਕੱਲ ਨੂੰ ਹੋ ਜੇ ਨਾ ਹੋ ਜੇ ਉਹਦੀ ਗਾਰੰਟੀ ਤਸੱਲੀ ਨਹੀਂ। ਨੀਲੀ ਅੰਗ ਪੱਖ ਲੱਗਾ, ਬਿੱਲੀਆਂ ਅੱਖਾਂ ਨੇ, ਛੋਟੀ ਸਿੰਗੀ, ਮੱਥੇ ਬੱਲ ਮਗਰਲੇ ਖੁਰ ਤੋਂ ਉੱਤੇ ਆ।
ਹਾਂਜੀ ਵੀਰ ਜੀ, ਬਿੱਲੀਆਂ ਖਾ ਵੀਰ ਜੀ, ਸਫਾਈਆਂ ਸਫਾਈਆਂ ਝੋਟੀਆਂ ਬਹੁਤ ਜ਼ਿਆਦੀਆਂ ਵੀਰ ਜੀ।
ਸੋ ਚੰਗੀ ਕੱਟੀ ਆ, ਚੰਗੀ ਝੋਟੀ ਆ, ਠੀਕ ਆ ਜੀ।
ਥਾਣੇ ਵੇਖੋ ਵੀਰ ਜੀ, ਪਹਿਲੀ ਵਾਰ ਨਿਕਲੂ ਸੌ ਪਰਸੈਂਟ ਵੀਰ ਜੀ।
ਬਾਕੀ ਇੱਧਰ ਤੁਹਾਨੂੰ ਵਿਖਾ ਦਿੰਦੇ ਇੱਕ ਵਾਰੀ।
ਵੇਖੋ ਸਫਾਈਆਂ ਦੀਆਂ ਝੋਟੀ, ਥਾਂ ਲਾੜ ਵੇਖੋ ਵੀਰ ਜੀ, ਸੌ ਪਰਸੈਂਟ ਨਿਕਲੂ ਵੀਰ ਜੀ ਝੋਟੀ।
ਆਹ ਦੇਖੋ,
ਇਹ ਚੱਕਰ ਆ,
ਆਹ ਦੇਖੋ ਜੀ।
ਵਿਰਲਾਂ ਬਹੁਤ ਜ਼ਿਆਦੀਆਂ ਵੀਰ ਜੀ। ਵੀਰ ਜੀ ਦੋ ਨ ਕਹਿੰਦੇ ਵੀਰ ਦੋ ਨੰਬਰ ਦਿੱਤੀ ਛੜਾਈ ਆ ਦੋ ਦੋ ਨੰਬਰ ਵਾਲਿਆਂ ਤੋਂ।
ਬਾਕੀ ਥਣ ਬਹੁਤ ਸਵਾਦੀ ਆ। ਹਾਂ ਨਹੀਂ ਕੱਟੀ ਬਹੁਤ ਪਿਆਰੀ ਆ।
ਹਾਂਜੀ, ਕੱਟੀ ਬਹੁਤ, ਥਾਣ ਬੜਾ ਵਿਰਲ ਬੜਾ ਵੀਰ ਜੀ, ਸਵਾ ਤੇ ਹੋਣਾ ਵੀਰ ਜੀ।
ਚੱਲ ਕੱਲ ਨੂੰ ਨਿਕਲ ਆਉਂਦੀ ਆ ਕਰਮ ਵਾਲੀ, ਸਵਾ ਲੱਖ ਦੀ ਇਹਨੇ ਤਿਆਰ ਹੋਣਾ,
ਵੇਖੋ ਕਿੱਡਾ ਚਕਾਠਾ ਦਾ
ਠੀਕ ਆ। ਲਓ ਵੀ ਸ਼ੁਰੂਆਤ ਵੀ ਆਪਾਂ ਇਸੇ ਝੋਟੀ ਤੋਂ ਹੀ ਕਰਦੇ ਆ ਕਿਸਾਨ ਵੀਰੋ।
ਝੋਟੀ ਕਰਨੇ ਆ।
ਇਹ ਮਹੀਨੇ ਦੀ ਡੇਢ ਕੁ ਦੀ ਮੰਨੀ ਆ ਕੋਈ, ਪੌਣੇ ਦੋ ਮਹੀਨਿਆਂ ਦੀ ਆ।
ਨਹੀਂ, ਪੌਣੇ ਦੋ ਮਹੀਨੇ ਦੀ ਸਰ ਜੀ। ਹਾਂਜੀ, ਥਾਣੇ ਪੁੱਟੇ ਹੋਏ ਝੋਟੀ ਨੇ,
ਬਾਕੀ ਜਿਹੜੇ ਹਿਸਾਬ ਨਾਲ ਵੀਰ ਲੱਗਦਾ ਬੱਖੀ ਬੁੱਖੀ ਉਸ ਹਿਸਾਬ ਨਾਲ ਵੀ ਕਰਮ ਵਾਲੀ ਨਿਕਲੀ ਜਾਵੇ ਹਨਾ, ਘੁਲੀ ਘਲੀ ਫਿਰਦੀ ਆ, ਠੀਕ ਆ ਜੀ।
ਸੌ ਪਰਸੈਂਟ ਵੀਰ ਜੀ ਪੱਕੀ ਹੋਊਗੀ ਆਪਾਂ। ਹਾਂਜੀ, ਥਾਂ ਵੇਖੇ ਪੁੱਟੇ ਹੋਏ ਸਾਰਾ ਕੁਛ ਨੇ।
ਸੋ ਪਿੰਡਿਓਂ ਵੀ ਘੁਲੀ ਆ ਕਿਸਾਨ ਵੀਰੋ, ਬਾਕੀ ਨਿਕਲ ਆਉਂਦੀ ਆ ਕੱਲ ਨੂੰ ਕਿਸੇ ਭਰਾ ਦੀ ਕਿਸਮਤ ਆ।
ਹਾਂਜੀ, ਇਹ ਠੰਡੀ ਬੜੀ ਵੇਖੋ, ਬਰਫੀ ਹੁੰਦੀ ਏ।
ਬਾਕੀ ਖਾਸ ਤੌਰ ਤੇ ਦੱਸਦੀ ਆ ਵੀ ਚਾਰ ਹੀ ਥਣ, ਕੋਈ ਫੋਰ ਛਾਂਗ ਨਹੀਂ ਤੇ ਥਣ ਵੇਖੋ ਮੇਰਾ ਭਰਾ, ਠੀਕ ਆ ਜੀ।
ਹਾਂਜੀ, ਕੋਈ ਫੋੜ ਛੱਡਿਆ ਨਹੀਂ। ਵੇਖੋ ਵੇਖੋ ਵੀਰ ਜੀ, ਵੀਰ ਜੀ ਝੋਈ ਪੁੱਟੀ ਹੋਈ ਅੱਛੀ ਖੱਟੀਆਂ।
ਆਹ ਚੀਜ਼ਾਂ ਵਿਕਣੀਆਂ, ਠੀਕ ਆ ਜੀ, ਆਹ ਚੀਜ਼ਾਂ ਵਿਕਣੀਆਂ ਵਿਕਣੀਆਂ ਨੇ।
ਹਾਂਜੀ,
ਬਹੁਤ ਸਵਾਦੀ ਥਣ ਆ, ਗੈਬ ਵੰਡ ਵਿਰਲ ਬਹੁਤ ਆ, ਠੀਕ ਆ ਜੀ।
ਹਾਂ ਵੀਰ ਜੀ, ਇਹੋ ਕੁਛ ਹੁੰਦਾ।
ਸੋ ਪਹਿਲੇ ਸੂਏ ਜਦੋਂ ਕਰਮਾਂ ਦੀ ਤਿਆਰ ਹੋਈ ਤੇ ਚੰਗੀ ਥੱਲੇ ਲੇਵਾ ਚੰਗਾ ਤਿਆਰਾ ਕਰੂਗੀ।
ਸਵਾ ਲੱਖ ਦੀ ਬਹੁਤ ਕੱਟੀ ਵੀਰ ਜੀ, ਇਹ
ਬਹੁਤ ਪਿਆਰੀ ਕੱਟੀ ਆ। ਤੇ ਪਿੰਦੇ ਖੋਲ ਕੇ ਮਾੜਾ ਇੱਕ ਵਾਰੀ ਮਾੜੀ ਤੋੜ ਕੇ ਦਿਖਾ ਇਹਨੂੰ, ਮਾਰੋ ਝਾਤ, ਠੀਕ ਆ ਜੀ। ਸੋ ਪਿੰਡਾਂ ਪੁੰਡੇ ਦੀ ਵੀ ਕੋਈ ਲਿੱਸੀ ਫਿੱਕੀ ਨਹੀਂ ਗੀ, ਪੂਰੀ ਨਿੱਗਰ ਫੁੱਲ ਵਜਨ ਲੋਡ ਦੇ ਵਿੱਚ ਆ।
ਪੂਰੀ ਰਾਜੀ ਵੀਰ ਜੀ,
ਆ ਕਰੋ ਚੈੱਕ,
ਮੋੜ ਦਾ ਕੋਈ ਨਹੀਂ ਆ।
ਲੈ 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 ਪਿੰਦੇ। ਸੋ ਝੋਟੀ ਬਹੁਤ ਪਿਆਰੀ ਹੈ, ਠੀਕ ਆ ਜੀ। ਅੱਜ ਮੇਰਾ ਭਰਾ ਲੈ ਜਾਓਗੇ ਤੇ ਬੜੇ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਮੁੱਲ ਅਫਸਰਾਂ ਵਾਲਾ ਕੀਤਾ ਜਾਊਗਾ, ਠੀਕ ਆ ਜੀ, ਕਿਉਂਕਿ ਗੱਭਣ ਨਿਕਲ ਆਉਂਦੀ ਹੈ, ਉਹ ਕਿਸੇ ਭਰਾ ਦਾ ਲੱਕ ਕਿਸਮਤ ਆ। ਪਤਲੇ ਪਿੰਡੇ ਦੀ ਆ, ਸਿੰਗੀ ਛੋਟੀ, ਬਿੱਲੀ ਮਣਕੀ ਅੱਖ, ਬਾਕੀ ਥਣਾਂ ਦੀ ਸਫਾਈ, ਗੈਬ ਵੰਡ ਵਿਰਲ ਤੁਹਾਨੂੰ ਦਿਖਾਈ ਦਿੱਤੀ ਆ। ਬਹੁਤ ਪਿਆਰੀ ਝੋਟੀ ਆ, ਕੱਦ ਕਾਠ ਸੋਹਣਾ ਝੋਟੀ ਦਾ। ਇੱਥੇ ਆਣ ਕੇ ਕੋਈ ਵੀਰੇ ਨਹੀਂ ਕਹਿੰਦਾ ਵੀ ਨਿੱਕੀ ਆ, ਛੋਟੇ ਕੱਦ ਦੀ ਆ। ਪਿੰਦੇ ਬਿੰਦੇ ਵੀਰ ਕੀ ਮੁੱਲ ਰਹੂਗਾ ਇਹਦਾ?
ਵੀਰ ਜੀ ਮੁੱਲ ਭਾਵੇਂ ਪਚਵੰਜਾ ਕਰਾਵੇਗਾ, ਹਾਂ ਨਾ ਬਵੰਜਾ ਹਜ਼ਾਰ ਦੀ ਦੇਣੀ ਜੋ ਕੱਟੇ।
ਆ ਬਵੰਜਾ ਹਜ਼ਾਰ ਦੀ।
ਹਾਂਜੀ, ਫਿਰ ਵੀ ਇੱਕ ਹਜ਼ਾਰ ਛੱਡਦਾ, ਇਕਵੰਜਾ ਇਕਵੰਜਾ ਚੱਲਣ ਜਾਂਦੀ ਵੀਰ ਜੀ।
ਕੰਮ ਜ਼ਿਆਦਾ ਲਿਆ ਕੇ ਸ਼ਗਨ ਸਕੀਮਾਂ ਤੇ ਖੜਾ ਕਰ ਦੇਣਾ।
ਹੁਣ ਵੇਲੋ ਕਸਰ ਹੈ ਕੋਈ,
ਨਹੀਂ ਕਸਰ ਤਾਂ ਨਹੀਂ ਹੈਗੀ।
ਪੂਰੇ ਪੰਜਾਹ ਦੀ ਦੇ ਦਾਂਗੇ।
ਪੂਰੇ ਪੰਜਾਹ ਦੇ ਦਾਂਗੇ, ਪੰਜ ਸੌ ਰੁਪਇਆ ਛੋੜ ਹੋਊਗੀ ਪੰਜਾਹ ਚੋਂ, ਸਾਢੇ ਉਣੰਜਾ ਹਜ਼ਾਰ ਦੀ।
ਹੋਰ ਵੀ ਚੰਗੀ ਗੱਲ ਹੋ ਗਈ ਆ। ਸਾਢੇ ਉਣੰਜਾ ਦੀ
ਇਹ ਤੋਂ ਘੱਟ ਫੋਨ ਨਾ ਲਾਵੇ ਵੀਰ ਜੀ।
ਪੱਕੀ ਗੱਲ ਈ,
ਹਾਂ, ਪੂਰੀ ਸਾਡੇ ਗ੍ਰਾਂ ਉਹ ਕੰਮ ਇਹਨੇ ਫੋਨ ਲਾਵੇ ਪੰਤਾਲੀ, ਚਲੋ ਉਹ ਕੰਮ ਨਹੀਂ ਵੀਰ ਜੀ ਸਾਡੇ ਕੋਲੇ,
ਠੀਕ ਆ। ਲਓ ਵੀ ਕੋਈ ਪੰਤਾਲੀ ਛਿਆਲੀ ਸੰਤਾਲੀ ਅੜਤਾਲੀ ਦਾ ਵੀਰ ਫੋਨ ਨਾ ਲਾਵੇ।
ਫੋਨ ਨਾ ਲਾਵੇ।
ਚਲੋ ਬੇਨਤੀ ਹੁੰਦੀ ਆ, ਹਰੇਕ ਦਾ ਟਾਈਮ ਕੀਮਤੀ ਆ, ਤੁਹਾਡਾ ਵੀ ਤੇ ਅੱਗੋਂ ਵੀ, ਠੀਕ ਆ।
ਹਾਂਜੀ ਹਾਂਜੀ, ਝੋਟੀ ਕੋਈ ਸ਼ੱਕ ਨਹੀਂਗਾ।
ਇਹ ਹੋਣੀ ਆ ਸਾਢੇ ਉਣੰਜਾ ਹਜ਼ਾਰ ਦੀ, ਠੀਕ ਆ ਜੀ।
ਹਾਂਜੀ, ਬਹੁਤ ਜ਼ਿਆਦੇ।
ਬੜੀ ਪਿਆਰੀ ਝੋਟੀ ਆ, ਕਰ ਲਓ ਮੇਰਾ ਵੀਰ ਪਹਿਲ ਕਦਮੀ। ਸੈਕਿੰਡ ਨੰਬਰ ਤੇ ਵੀਰ ਬਿੰਦੇ ਇੱਕ ਆ ਵੈੜ ਆਪਣੇ ਕੋਲ ਆ ਗਈ ਸੂਈ, ਕ੍ਰੋਸ ਬਰੀਡ ਆ।
ਹਾਂਜੀ, ਇਹ ਸੂਈ ਵੀਰ ਜੀ। ਹਾਂਜੀ ਵੀਰ ਜੀ, ਕੱਲ ਰਾਤ ਸੂਈ ਆ।
ਤੇ ਅੱਜ ਕਿੰਨੇ ਦਿਨਾਂ ਦੀ ਸੂਈ ਆ? ਕੱਲ ਰਾਤੀ ਸੂਈ ਆ, ਠੀਕ ਆ।
ਹਾਂ, ਕੱਲ ਰਾਤੀ ਸੂਈ ਜੋ।
ਮਗਰ ਬੱਚਾ ਆ ਗਿਆ, ਕੋਈ ਦੋ ਕੁ ਡੰਗ ਦੀਆਂ ਚਵਾਈਆਂ ਹੋ ਗਈਆਂ
ਹਾਂਜੀ, ਬੱਚਾ ਆ ਗਿਆ ਜਿਹਦੇ ਵੀਰ ਜੀ। ਦੋ ਕਰੇ ਮਾੜਾ ਜਦੋਂ ਔ ਕਰਦੀ ਹੋਏ ਕਰੀ ਆ,
ਰਾਜ ਵੀਰ ਜੀ, ਜਦੋਂ ਇਹਨੂੰ ਚੋਣ
ਥੋੜਾ ਜਿਹਾ। ਹਾਂ
ਇਤਨਾ ਚੋਪਾ ਬਹਿ
ਲੱਗੀ ਦਾ ਨਾ,
ਹਾਂਜੀ ਹਾਂਜੀ ਠੀਕ ਆ, ਠੀਕ ਆ, ਠੀਕ ਆ।
ਜਾ, ਹਿਲਦੀ ਨਹੀਂ ਮੁੜ ਕੇ ਵੀਰ ਜੀ, ਵੀ ਔ ਕਰਦੀ ਹੋਏ ਦਿਹਾੜੀ।
ਦਿਹਾੜੀ ਡੰਗ ਕਿਸਾਨ ਵੀਰੋ ਔਲ ਜ਼ਰੂਰ ਕਰਦੀ ਆ।
ਹਾਂ, ਔ ਕਰਦੀ ਮੱਛੀ
ਮਤਲਬ ਇਹ ਆ ਵੀ ਕਈ ਵਾਰ ਜਦੋਂ ਇਹ ਵਹਿੜਾਂ ਬੱਚਾ ਕੇ ਰੱਖ ਦਿੰਦੀਆਂ, ਧਰ ਦਿੰਦੀਆਂ ਨੇ, ਬੱਚਾ ਲਾਓਗੇ ਤੁਸੀਂ ਬੰਗਾ ਪਾ ਲਓਗੇ, ਬਾਅਦ ਵਿੱਚ ਨਹੀਂ ਕਰਮ ਵਾਲੀ ਹਿੱਲਦੀ।
ਹਾਂ, ਹਿਲਦੀ ਨਹੀਂ ਮੁੜ ਕੇ, ਬਲਾਤਰਾਂ ਚੁੱਕੂ, ਸਾਡੀ ਗਰੰਟੀ ਹੋਊਗੀ
ਇਹ ਹੋ ਸਕਦਾ ਵੀ ਕੋਈ ਦੋ ਤਿੰਨ ਦਿਨ ਦੋ ਤਿੰਨ ਦਿਨ ਕਰਮ ਵਾਲੀ ਕਰੇ ਆ,
ਵੀਰ ਜੀ। ਪੂਰਾ ਹੁਣ ਬੋਲਾ ਦਸ ਲੀਟਰ ਹੈਗਾ ਥੱਲੇ ਦੇ, ਪੰਜ ਲੀਟਰ ਵਾਲੇ, ਪੰਜ ਲੀਟਰ, ਦਸ ਲੀਟਰ ਬੋਲਾ ਥੱਲੇ।
ਦਸ ਲੀਟਰ ਬੋਲਾ ਹੀ ਆ।
ਹਾਂਜੀ
ਲਓ ਜੀ ਦੂਜਾ ਸੂਆ, ਬਾਕੀ ਇੱਕ ਵਾਰੀ ਤੁਹਾਨੂੰ ਵਹਿੜ ਪ੍ਰੋਪਰ ਦਿਖਾ ਦਈਏ, ਬਲੈਕ ਰੰਗ ਦੇ ਵਿੱਚ ਆ।
ਹਾਂਜੀ
ਤੇ ਥਣ ਥੁਣ ਤੁਹਾਨੂੰ ਵਿਖਾਵਾਂਗੇ, ਬਹੁਤ ਸਵਾਦੀ ਥਣ ਲੱਗਾ, ਠੀਕ ਹੈ ਜੀ। ਵੇਖੋ ਮੁੱਠੀ ਮੁੱਠੀ ਥਣ, ਨੋਕ ਵਾਲਾ ਚਾਰੇ ਥਣ ਤੁਸੀਂ ਵੇਖੋਗੇ, ਕੋਈ ਫੋੜ ਛਾਂਗ ਬੱਚਾ ਨਹੀਂ ਹੈਗਾ ਨਾਲ।
ਲਾਗੋ ਫੜੋ।
ਸੋ ਬਾਕੀ ਇਹ ਵੈੜ ਦੀ ਬਣਤਰ
ਰਾਜਵੀਰ ਜੀ ਹੈਗੀ ਵੀ ਪਹਿਲਣ ਵਾਲੀ।
ਪਹਿਲਣ ਆਈ ਦੋ ਸਾਰਾ ਪਹਿਲਣ ਵਿੱਚ ਪਹਿਲਣ ਪਹਿਲਣ ਵਿੱਚ ਦੰਦੀ ਹੈਗੀ ਮੇਰੇ ਕੋਲ ਚਾਰ ਚੌਗੀ ਨਾ ਇਹ ਦੰਦਾਂ ਜਾ
ਇਹ ਪਹਿਲਾਂ ਨਾ ਪਹਿਲਣ ਪਹਿਲਣ। ਠੀਕ ਹੈ ਠੀਕ ਹੈ। ਲੈ ਵੀ ਭਿੰਦੇ ਵੀਰ ਤੋਰਦੇ ਆ ਇਹਨੂੰ, ਕੋਈ ਗੱਲ ਨਹੀਂ, ਮਾੜਾ ਜਿਹਾ ਹੋ ਸਕਦਾ ਕਨਫਰਮ ਕਰ ਹੈਗੇ ਆ ਯਾਰ, ਚੌਕੀ ਆ ਤੇ ਹੈ ਆ ਨਾ ਚੌ ਨਹੀਂ ਛੇਕ ਦੇ ਬਰਾਬਰ ਕੀਤੇ, ਕੰਨੀਆਂ ਖਲੋਤੀਆਂ ਜੇ।
ਚੌਗੀ ਆ, ਚੌਗੀ ਹੈ ਵੀਰ, ਚਾਰ ਦੰਦ ਜੋ ਬੱਚੀ, ਚਾਰ ਚਾਰ ਦੰਦ ਬੱਚੀ ਜੋ। ਹਾਂਜੀ, ਖਲੋਤੀਆਂ ਕਰੀਆਂ ਵੀਰ ਜੀ।
ਠੀਕ ਹੈ, ਲੈ ਪਿੰਦੇ ਮੋੜ ਲੈ ਇਹਨੂੰ। ਲਓ ਵੀ ਇੱਕ ਦੋਸਤੋ ਹਜੇ ਕੰਨੀਆਂ ਕਰਮਾਂ ਵਾਲੀ ਦੀਆਂ ਖੜੀਆਂ, ਦੁੱਧ ਦਾ ਕੰਨੀਆਂ, ਠੀਕ ਆ ਜੀ। ਸੋ ਪਹਿਲੇ ਸੂਬੇ ਦੇ ਵਿੱਚ ਹੀ ਮੰਨ ਕੇ ਮੇਰਾ ਵੀਰ ਚਾਹੇ ਕੋਈ ਸੌਦਾ ਕਰ ਲਿਆ ਜੇ।
ਹਾਂਜੀ, ਵੀਰ ਸਪਾਈਆਂ ਬੜੀਆਂ ਵੀਰ, ਜਿੰਨੀਆਂ ਜੋ ਲੱਗੇ ਉਹਨਾਂ ਮਾਰ ਬਣੀਆਂ ਨਾ ਵੀਰ ਜੀ।
ਵੱਛੀ ਤੁਸੀਂ ਚੈੱਕ ਕਰ ਸਕਦੇ ਜੇ।
ਵੇਖੋ ਤਾਂ ਵੇਖੋ ਵੀਰ ਜੀ ਇਹਦਾ।
ਹਾਂ ਆਹ ਦੇਖੋ। ਸੋ ਬਾਕੀ ਬਲੈਕ ਤੇ ਇੱਕ ਲਾਈਟ ਬਰਾਊਨ ਕਲਰ ਦਾ ਕੰਬੀਨੇਸ਼ਨ ਜੇ ਆ। ਸੋ ਵੈੜ ਤੁਸੀਂ ਦੇਖ ਰਹੇ ਜੇ, ਠੀਕ ਆ ਜੀ। ਥਣ ਥੁਣ ਦੇਵੇ ਦੀ ਕਰਮਾਂ ਵਾਲੀ ਸਵਾਦੀ ਆ। ਪਹਿਲਣ ਹੋਣ ਕਰਕੇ ਕਈ ਵਾਰ ਪਹਿਲਣ ਝੋਟੀਆਂ ਆਪਾਂ ਖਰੀਦ ਲੈਂਦੇ ਹਾਂ, ਠੀਕ ਆ ਜੀ, ਕੋਈ ਦੋ ਚਾਰ ਪੰਜ ਦਿਨ ਮਾੜੀ ਮੋੜ ਜੀ ਔਲ ਉਲ ਜੀ ਕਰਦੀਆਂ ਨੇ।
ਹਾਂਜੀ, ਉਹ ਕਰਦੀ ਵੀਰ ਜੀ ਸਪਾਈਆਂ ਪੂਰੀਆਂ ਨੂੰ ਆਉਣ ਤੋਂ ਵੀਰ ਜੀ ਬਰਫ ਵਰਗੀ ਠੰਡੀ ਨਹੀਂ ਜਾਂਦੀ ਆ।
ਬਾਕੀ ਸਫਾਈਆਂ ਦੇ ਵਿੱਚ ਖਾਸ ਤੌਰ ਤੇ ਮੇਰਾ ਭਰਾ ਪਹਿਲ ਕਦਮੀ ਕਰ ਸਕਦੇ, ਸਫਾਈਆਂ ਦੇ ਵਿੱਚ ਪੂਰੀ ਆ।
ਹਾਂਜੀ, ਕੋਈ ਸ਼ੱਕ ਨਹੀਂ ਕਿ ਬੰਨੇ ਹੈਗਾ।
ਹਾਂ
ਰਾਜਵੀਰ ਨਵਾਉਣ ਨੂੰ ਲੱਗਿਆ ਭਾਵੇਂ ਥਾਣਾ ਨੂੰ ਹੱਥ ਲਾਈ ਉਦੋਂ ਕੋਈ ਚੱਕਰ ਨਹੀਂ।
ਨਵਾਉਣ ਲੱਗਾ ਨਾ ਕੋਈ ਹਿਲਦੀ ਨਹੀਂ, ਥਣਾ ਸਲਾਈਏ ਕੋਈ ਚੱਕਰ ਨਹੀਂ ਹੈਗਾ ਇਤਨਾ।
ਹਾਂ ਹਾਂ
ਇਹ ਮਰਜ਼ੀ ਥਣਾ ਲਾਈਗਾ ਸਿੱਧੇ ਲੋ ਹੈਗੀ ਬਰਫੀ ਇਤਨਾ ਮੜਾ ਔਲ ਕਰਦੀ ਬੱਚੀ ਹਿੱਲ ਲੱਗਿਆ।
ਮਾੜਾ ਮੋੜ ਜਾ ਫਿਰ ਵੇਖੋ ਕਰਦੀ ਪਹਿਲਣ ਪਹਿਲਣ ਵੱਛੀ ਸੂਈ ਆ।
ਆਹ ਵੇਖੋ ਵੀਰ ਜੀ, ਇਹ ਨਹੀਂ ਗੱਲ ਵੀ ਸ਼ੁਕਰਖਾਨਾ ਨਹੀਂ ਵੀਰ ਜੀ, ਇਹ ਸਫਾਈਆਂ ਵੇਖੋ।
ਹਾਂ ਖੋਲ ਕੇ ਵਿਖਾਤੀ ਆ ਵੀ ਇਹ ਨਹੀਂ ਵੀ ਇੱਧਰਲੇ ਇੱਧਰਲੀ ਗੁੱਟ ਤੋਂ ਉੱਧਰਲੀ ਗੁੱਟ ਤੇ ਉਧਰੋਂ ਇੱਧਰ।
ਨਹੀਂ ਨਹੀਂ, ਇਹ ਕੰਮ ਨਹੀਂ ਵੀਰ ਜੀ, ਭਾਵੇਂ ਇਤਨਾ ਬਹਿ ਜਾਓ ਮੜਾ ਔਲ ਕਰਦੀ ਜੂੜ ਪਾਉਣਾ ਉਤਨਾ ਜੂੜ ਤੋਂ ਬਗੈਰ ਚੋਲੀਏ ਭਾਵੇਂ ਇਤਨਾ
ਇਹ
ਹਾਂ ਉਹ ਨਹੀਂ ਕੁਛ ਆਂਦੀ ਨਹੀਂ, ਇੰਨਾ ਵੀ ਉਹ ਗੱਲ ਨਹੀਂ ਕਿ ਵੀ ਜਿੰਨੀ ਗੱਲ
ਕਹਿੰਦੇ ਵਿਆਹ ਵੇਖ ਲਓ ਜੀ, ਭਾਵੇਂ ਇਤਨਾ ਵਿਛੋ। ਹਾਂ, ਆ ਇਤਨਾ ਬਹਿ ਜਾਓ ਭਾਵੇਂ ਲੈ
ਐਡੀ ਗੱਲ ਨਹੀਂ ਸੀ ਜਿੱਡੀ ਤੂੰ ਬਣਾ ਕੇ ਬਹਿ ਗਿਆ।
ਵੀਰ ਜੀ ਬਣਾਈ, ਪਰ ਦੱਸਿਆ ਮਾੜਾ ਜਿਹਾ ਉਹਨਾਂ ਵੀ ਫਾਲਟ ਨਿਕਲੇ।
ਆਹੋ ਹਾਂ
ਰਾਜਵੀਰ ਜੀ ਉਹ ਉਹ ਨਹੀਂ ਬੰਦਾ ਪਾਉਣ ਲੱਗਿਆ ਕਰਦੀ ਆ।
ਉਹ ਨਹੀਂ ਗੱਲ ਮੈਂ ਆਉਂਦੀ ਫੁਹਾਰੇ ਵਰਗੂ ਆ, ਬੰਗਾ ਨਹੀਂ ਪਾਉਂਦੀ ਮਾੜਾ ਤਾਂ ਮੰਗਿਆ ਸੀ ਮੰਗਾ ਪਾਉਂਦੀ ਇਹਨੂੰ।
ਆ ਹੋ ਸਕਦਾ ਵੀ ਬਿੰਦੇ ਵੀਰ ਵੰਗੇ ਤੋਂ ਬਗੈਰ ਹੀ ਗੱਲਾਂ ਬਾਤਾਂ ਬਣ ਜਾਣ।
ਹਾਂ, ਆ ਵੇਰੋ ਉਤਨਾ ਚੋਰੀ ਬਾਈ ਚੋਰਨੇ ਇਹ ਵੀਰ ਜੀ।
ਹਾਂ ਚਲੋ ਮਾੜਾ ਮੋੜ ਕਈ ਵਾਰ ਮਾੜਾ ਮੋੜ ਪਸ਼ੂ ਕਰਦਾ ਹੋ ਸਕਦਾ, ਠੀਕ ਆ ਜੀ, ਉਹ ਦੱਸਣਾ ਫਰਜ਼ ਬਣਦਾ, ਪਰ ਇੰਨੀ ਵੱਡੀ ਗੱਲ ਨਹੀਂ ਹੈਗੀ ਵੀ ਇੱਥੋਂ ਮਾਰੇ ਲੱਤ ਤੇ, ਠੀਕ ਆ ਜੀ, ਗੁੱਟ ਤੇੜ ਦੇ, ਉਹ ਗੱਲਬਾਤ ਨਹੀਂ।
ਪਰ ਜੀ ਆਪਾਂ ਦੱਸਣਾ ਫਰਜ਼ ਬਣਦਾ ਅੱਜ। ਹਾਂਜੀ, ਹਾਂ, ਉਹ ਕੰਮ ਨਹੀਂ ਵੀਰ ਜੀ।
ਇਹਦਾ ਬਿੰਦੇ ਮੁੱਲ ਕੀ ਕਰਤਾ ਵੀਰ?
ਵੀਰ ਜੀ ਮੁੱਲ ਤੇ ਬਵੰਜਾ ਹਜ਼ਾਰ ਇਹ।
ਲੈਣ ਦੇਣ ਵਾਲੀਆਂ ਗੱਲਾਂ ਕਰ ਬਿੰਦੇ।
ਇਕਵੰਜਾ ਹਜ਼ਾਰ ਦੀ
ਨਹੀਂ ਵੀਰ ਜੀ, ਛੋਟਾਂ ਜ਼ਿਆਦਾ ਕਰੀਏ ਆਪਾਂ, ਇਹ ਕੰਮ ਨਹੀਂ ਵੀਰ ਜੀ।
ਇਕਵੰਜਾ ਦੀ ਕਰ ਕਰ ਫਿਰ ਕੇ
ਪਹਿਲਾ ਮਾਲ ਪਹਿਲਾ ਮਾਲ ਨਾ ਵਿਕੇ, ਛਿਆਲੀ ਹਜ਼ਾਰ ਰੁਪਏ ਦੀ ਵੈੜ ਦੇ ਦੇਣੀ ਜੋ।
ਆ ਛਿਆਲੀ ਦੀ ਬਸ ਠੀਕ ਆ,
ਹਾਂਜੀ, ਹਾਂ ਨਾ ਪੰਜ ਸੌ ਰੁਪਿਆ, ਪੰਜ ਸੌ ਰੁਪਿਆ ਛੋੜ ਹੋ ਕੁਛ ਨਹੀਂ ਵੀਰ ਜੀ, ਪਹਿਲਾ ਮਾਲ ਜਾਣ ਦੋ।
ਆ ਲਾ ਲਾ ਕੇ ਸੁੱਟਤੇ ਤੇ
ਜਾਣ ਦੋ।
ਹਾਂਜੀ,
ਲਓ ਵੀ ਛਿਆਲੀ ਹਜ਼ਾਰ ਦੀ ਬਿੰਦਾ ਭਿੰਦਾ ਦੇ
ਹੈ
ਹਾਂ ਨਾ ਪੰਜ ਸੌ ਰੁਪਏ ਛੋੜ ਕਰਾਂਗੇ।
ਵੀ ਛਿਆਲੀ ਹਜ਼ਾਰ ਦੀ ਦੇ ਦਾਂਗੇ, ਪੰਜ ਸੌ ਵਿੱਚੋਂ ਹੋਰ ਛੋਟ ਹੋ ਜੂਗੀ, ਠੀਕ ਆ ਜੀ, ਸਾਢੇ ਪੰਤਾਲੀ ਹਜ਼ਾਰ ਦੀ।
ਹਾਂਜੀ, ਪਹਿਲੀ ਵੀਡੀਓ ਵੀਰ ਜੀ, ਪਹਿਲੀ ਵੀਡੀਓ ਮਾਲ ਜਾਵੇ ਵੇਚਦਾ ਇਹਦਾ ਵੀਰ ਦਾ।
ਆਹ
ਹਾਂ, ਹੁਣ ਸਾਨੂੰ ਦਾ ਘਾਟਾ ਪਵੇ ਵਾਧਾ ਪਵੇ, ਜਾਣ ਦੋ ਵੀਰ ਜੀ ਅੱਜ। ਹਾਂਜੀ ਵੀਰ ਜੀ, ਜਾਣ ਦੋ, ਕੋਈ ਗੱਲ ਨਹੀਂ ਵੀਰ ਜੀ।
ਜਾਣਦੀ ਹੈ ਫਿਰ ਭਾਜੀ ਸਰਦਾਰ ਸਾਹਿਬ। ਆਹਾ ਜਦੋਂ ਡੋਰਾ ਹੀ ਆਂਦਾ ਵੀ ਭਿੰਦੇ ਬਿੰਦੇ ਨੇ ਸੁੱਟੀਆਂ ਵੇ।
ਹਾਂ, ਕੋਈ ਗੱਲ ਨਹੀਂ ਵੀਰ ਜੀ।
ਰਾਜਵੀਰ ਮਰ ਗਈਆਂ ਧਾਰਾਂ ਮਾਰੀਆਂ ਉਸੇ ਵੇਲੇ ਪਸਮ ਆਈ।
ਲਓ ਵੀ ਇੱਕ ਬਹੁਤ
ਵੈੜ ਬੜੀ ਵੀਰ ਜੀ, ਬਰਫ਼ ਠੰਡੀ ਜਾਂਦੀ
ਬਿਲਕੁਲ ਜੀ ਬਿਲਕੁਲ।
ਉਹ ਜਿਹੜੀ ਪਹਿਲਾਂ ਦੱਸਿਆ ਵੀ ਜੂਸ ਤੋਂ ਕਰਦੀ ਜੋ ਉਦਾਂ ਨਹੀਂ ਕੋਈ ਚੱਕਰ ਭਾਵੇਂ ਥੱਲੇ ਬੈਠੇ
ਆ, ਉਤਰਾ ਲੱਗਦਾ ਮਾੜਾ ਜਿਹਾ ਜੂੜ ਪਾਉਂਦਾ ਮਾੜਾ ਜਿਹਾ ਕਰਦੀ ਆ, ਉਦਾਂ ਵੀ ਇਤਨਾ ਬੈ ਚੋਈ ਆ ਇਹਨੂੰ ਲੈ।
ਲਓ ਜੀ ਇੱਕ ਇਹ ਵੀ ਗੱਲ ਆ ਵੀ ਕੋਈ ਤਬਕਤੀ ਨਹੀਂ ਗੀ, ਕੋਈ ਡਰਦੀ ਡੁੱਕਰਦੀ ਨਹੀਂ।
ਹਾਂਜੀ, ਨਾ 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 ਨਾ, ਬਾਰਡਰ ਰੱਖੇ।
ਬਾਕੀ ਚਲੋ ਕੋਈ ਇੱਕ ਦੋ ਦਿਨਾਂ ਦੇ ਵਿੱਚ ਘਰ ਦੇ ਵਿੱਚ ਕਿਸੇ ਭਰਾ ਨਾਲ ਲਿਹਾਜ਼ ਪੈ ਗਿਆ ਤੇ ਆਂਦੀ ਕੁਛ ਨਹੀਂ।
ਹਾਂਜੀ, ਇਹ ਚੱਕਰ ਆ।
ਇੱਧਰ ਇੱਕ ਬੱਚੀ ਦਿਖਾ ਦੇਣਾ, ਦੋਂਦੀ ਆ, ਦੋ ਦੇ ਬਰਾਬਰੀ ਕੀਤੇ ਆ।
ਹਾਂਜੀ
ਅਸੀਂ ਰਾਜਵੀਰ ਜੀ ਟਰਾਈ ਨਹੀਂ ਕੀਤੀ, ਜੇ ਕੋਈ ਵੰਗੇ ਤੋਂ ਬਿਨਾਂ ਚੋਲੇ ਕੀਤਾ ਨਾ ਹੀ ਲੈ।
ਬਸ ਬਸ ਬਸ।
ਅਸੀਂ ਨਹੀਂ ਵੇਖਿਆ ਮੰਨ ਲਓ ਵੰਗੇ ਤੋਂ ਬਿਨਾਂ
ਹਾਂਜੀ, ਬੰਗਾ ਪਾਇਆ
ਹਾਂ ਹਾਂ ਹਾਂ
ਚੋਕੇ ਵੰਗੇ ਤੋਂ ਕਰਦੀ ਉਹ ਵੰਗੇ ਤੋਂ ਬਿਨਾਂ ਚੋਕੇ
ਹੁਣ ਵੀਰ ਕੱਲਾ ਪਹਿਲਾਂ ਪਹਿਲਾ ਕੰਮ ਕੀਤਾ ਇਹਨੇ, ਸਮਝ ਮਾੜੀ ਬੱਤੋਂ ਉਲਦੀ ਆ,
ਅਨੀ ਵਪਾਰ ਵੀਰ ਦਾ ਪਹਿਲਾ,
ਵੇਖਦੇ ਵੀ ਸਾਫ।
ਪਹਿਲਾ ਵਾ, ਪਰ
ਹਾਂਜੀ
ਪਰ ਇਹਨਾਂ ਵੀ ਜਿੰਨੀ ਵੀ ਤਸੱਲੀ ਆਪਦੇ ਵੱਲ ਹੋ ਸਕਦੀ ਏ।
ਦੱਸਣਾ ਹੱਕ ਦਾ।
ਹਾਂਜੀ ਹਾਂਜੀ
ਕਈ ਵਾਰ ਹੁੰਦਾ ਨਾ ਵੀ ਸੌਦਾ ਡਰ ਕੇ ਲਈਏ ਤੇ ਚੰਗਾ ਖਰੀਦਿਆ ਜਾਂਦਾ, ਵੀ ਇਹ ਡਰ ਕੇ ਭਾਵੇਂ ਖਰੀਦ ਲਏ, ਕੋਈ ਹੈ ਸੌਦਾ ਖਰਾ ਚੰਗਾ।
ਹਾਂਜੀ ਵੀਰ ਜੀ, ਗ੍ਰੈਂਡੋ ਤੇ ਉਹਦਾ ਆਉਂਦਾ ਗਿਰਦਾ ਨਾਲ ਇਹ ਦੋ ਚ ਆਉਂਦਾ ਜੋ।
ਆ ਗਿਰ ਦਾ ਵਿੱਚ ਕ੍ਰੋਸ ਆ ਗਿਆ, ਕੋਈ ਸਾਹੀਵਾਲ ਦੇ ਵਿੱਚ ਗਿਰ ਦਾ ਕ੍ਰੋਸ ਹੋ ਗਿਆ।
ਆ ਗ੍ਰੈਂਡੋ ਸ਼ਾਹੀ ਕ੍ਰੋਸ ਆ, ਨਾਲ ਗ੍ਰੈਂਡੋ ਦਾ ਆਉਂਦਾ।
ਇਹ ਆਪਣੇ ਬਿੰਦੇ ਵੀਰ ਹੈ ਦੋਂਦੀ ਹੈ ਕਿ ਕਿਵੇਂ?
ਦੋਂਦੀ ਦੋਂਦੀ ਵੀਰ ਜੀ, ਉਹ ਕੰਮ ਨਾ ਹੋਊ, ਚੌਕੀ ਦੋਂਦੀ ਨਾ ਹੋਊਗੀ। ਉਹ ਦਿਖਾਓ ਸਾਰਾ ਚੱਕਰ ਆਈ ਵੀਰ ਜੀ, ਵੇਖੋ ਦੋ ਦੰਦ ਬਰਾਬਰ ਕੀਤੇ।
ਦੋ ਤੇ ਬਰਾਬਰ ਹੀ ਕੀਤਾ ਆ, ਬਰਾਬਰ ਹੀ ਕੀਤੇ ਆ। ਬਾਕੀ ਤੁਸੀਂ ਵੇਖੋਗੇ ਦੋਸਤੋ ਚੌਕ ਛੇਕ ਕੰਨੀਆਂ ਦੁੱਧ ਦੰਦ ਦੋ ਤੇ ਸਿਰਫ ਅਜੇ ਬਰਾਬਰ ਹੀ ਕੀਤੇ ਆ।
ਹਾਂ ਹਾਂ, ਸਭ ਖੜੀਆਂ ਦੋ ਦੀ ਬਰਾਬਰ ਕੀਤੇ ਨੇ।
ਕੋਈ ਪੌਣੇ ਕਿ ਦੋ ਸਾਲ ਦੀ ਵੱਛੀ ਦੀ ਉਮਰ ਆ, ਦੋ ਸਾਲ ਦੀ ਮੰਨ ਲਓ, ਪੌਣੇ ਦੋ ਸਾਲ ਦੀ ਮੰਨ ਲਓ, ਇੱਥੇ ਕੀ ਉਮਰ ਆ ਬੱਚੀ ਦੀ, ਠੀਕ ਆ ਜੀ।
ਵੱਛੀ ਪਾਉਣ ਦਾ ਵੀ ਵੀਰ ਜੀ ਸਾਂਭੀ ਬੜੀ ਕਹਿੰਦੇ ਵੀਰ ਜੀ। ਹਾਂਜੀ
ਢਾਈ ਸਾਲਾਂ ਦੀਆਂ ਝੋਟੀਆਂ ਦੋਂਦੀਆਂ ਹੁੰਦੀਆਂ ਨੇ, ਬਾਕੀ ਦੋ ਸਾਲ ਦੇ ਵਿੱਚ ਵੱਛੀ ਬੈਠ ਦੋਂਦੀ ਹੁੰਦੀ ਆ।
ਹਾਂ,
ਆਹ ਤੁਸੀਂ ਚੈੱਕ ਕਰੋ ਪਿੱਠ ਪੁੜਾ ਕਰਮ ਵਾਲੀ ਨੂੰ ਤੇ ਕੱਦ ਵੱਡਾ, ਇੱਕ ਪਲੀ ਪਲੀਤੀ ਆ ਵੀ ਬਿਲਕੁਲ ਗੋਲ ਸਰਾਣੇ ਵਰਗੀ।
ਬਹੁਤ ਜ਼ਿਆਦਾ ਵੀਰ ਜੀ। ਹਾਂਜੀ,
ਆਹ ਚੈੱਕ ਕਰੋ। ਸੋ ਥਣ ਦੀ ਸਫਾਈ ਬਿੰਦੇ ਬੜੀ ਲਹਿਦਾ ਲੱਗੀ ਇਹਨੂੰ।
ਬਹੁਤ ਜ਼ਿਆਦਾ ਵੀਰ ਜੀ, ਬਹੁਤ ਜ਼ਿਆਦਾ ਲੱਗੀ ਜਿਹਨਾਂ ਨੂੰ ਵੀਰ ਜੀ।
ਹਾਂ
ਵੇਖੋ
ਥਾਣ ਤੇ ਕੋਈ ਨਾਲ ਫੋਰ ਸ਼ਾਂਗ ਨਹੀਂ ਹੈਗੀ ਤੇ ਥਾਣ
ਹਾਂ ਕਰੋ
ਵੀਰ ਜੀ, ਏਡਾ ਇੰਨਾ ਵੀਰ ਜੀ ਬੱਚਾ ਸੰਭਾਲਣਾ ਬਹੁਤ ਔਖਾ, ਪੌਣੇ ਦੋ ਸਾਲਾਂ ਇੱਕ ਵੀਰ ਜੀ ਤਿਆਰ ਕਰਨੀ ਵੱਛੀ, ਇਹ ਖਰਚਾ ਨਹੀਂ ਪੂਰਾ ਹੁੰਦਾ ਵੀਰ ਜੀ ਇਹਦਾ।
ਤੇ ਪੂਰਾ।
ਬਿੰਦੇ ਇੱਕ ਵਾਰੀ ਗੇੜਾ ਹੋਰ ਕਢਾਈਏ, ਸਵਾਦ ਨਹੀਂ ਫਿਰ ਮਾੜਾ ਖਿੱਚ ਕੇ ਰੱਖ।
ਇਹ ਕਿਹੜਾ ਕਰਾ ਵੱਛੀ ਬਹੁਤ ਜ਼ਿਆਦਾ ਪਲੀ ਹੋਈ ਆ, ਤਗੜੀ ਵੱਛੀ।
ਬੱਚੀ ਬਹੁਤ ਪਲੀ ਸਵੀ ਆ।
ਹਾਂਜੀ,
ਬਾਕੀ ਮੇਰਾ ਭਰਾ ਦੋਂਦੀ ਵੱਛੀ ਆ, ਬਿਲਕੁਲ ਵੱਛੀ ਕਵਾਂਗੇ ਕਿਉਂਕਿ ਇਹ ਵੱਛੀਆਂ ਦੇ ਵਿੱਚ ਹੀ ਆ, ਖੀਰੀਆਂ ਦੋਂਦੀਆਂ ਨੂੰ ਵੱਛੀਆਂ ਕਿਹਾ ਜਾ ਸਕਦਾ, ਠੀਕ ਆ ਜੀ।
ਵੈੜ ਵੈੜ ਵਾ ਲੱਕ ਮੜੀ ਜੀ
ਆਹ ਦੇਖੋ
ਇਹਦੀ ਉਤਨਾ ਲੱਗਦੀ ਹੈ, ਮਾੜੀ ਕਰਦੀ ਹੈ ਪਹਿਲਾਂ ਨਾ ਨਾ ਵੀਰ ਜੀ। ਵੱਛੀਆਂ ਸਫਾਈਆਂ ਬੜੀਆਂ ਵੀਰ ਜੀ, ਵੇਖੋ।
ਮਾਣਾ ਪਲੀ ਪਲੀਤੀ ਬਿੰਦੇ ਬਾਈ ਬਹੁਤ ਜ਼ਿਆਦੀ ਆ।
ਹਾਂ, ਆਹ ਵੇਖੋ ਵੀਰ ਜੀ, ਥਾਣ ਵੀ ਵਿਰਲਾ ਬਹੁਤ ਜ਼ਿਆਦਾ ਵੀਰ ਜੀ ਲੱਗਾ ਇਹਨੂੰ।
ਸੋ ਸਥਾਨ ਜਿਹੜੇ ਕਰਨਾ ਬਿਲਕੁਲ ਪਤਲੇ ਅਰਲੀਆਂ ਵਰਗੇ ਥਣ ਆ, ਚਾਹੇ ਪੂਣੀਆਂ ਵਰਗੇ ਕਹਿ ਲਓ, ਚਾਹੇ ਅਰਲੀਆਂ ਵਰਗੇ ਕਹਿ ਲਓ, ਠੀਕ ਆ।
ਹਾਂਜੀ ਹਾਂਜੀ,
ਆਹ ਦੇਖੋ, ਬਾਕੀ ਆਲ ਰਾਊਂਡ ਤੋਂ ਤੁਹਾਨੂੰ ਆਪਾਂ ਦਿਖਾ ਰਹੇ ਆ।
ਹੈਗੀ ਵੀਰ ਜੀ ਆਰਤੀਆਂ ਸਰਾਣੇ ਵਰਗੀ ਆ, ਉਹ ਨੀ ਕੰਮ ਹੈਗਾ।
ਆਹ ਮਾਨਾ ਵੀ ਆਪਾਂ ਨਿੱਤ ਕਹਿ ਦਿੰਦੇ ਵੀ ਆੜਤੀਆਂ ਦੇ ਸਰਾਣੇ ਵਰਗੀ, ਕਿਤੇ ਆੜਤੀਏ ਸਰਾਣੇ ਨਾ ਕਿਤੇ ਹੋਰ ਰਕਮ ਤੇ ਬਣਾਉਣ ਲੱਗ ਪੈਣ।
ਹਾਂਜੀ, ਆਰਤੀ ਸਰਾਣੇ ਵਰਗੀ ਆ, ਕੋਈ ਕਸਰ ਨਹੀਂ ਵੱਛੀ ਹੈਗੀ। ਹਾਂਜੀ ਹਾਂ,
ਅੱਗੇ ਆੜਤੀਏ ਦੇ ਗੋਲ ਸਰਾਣੇ ਰੱਖਦੇ ਕਿਤੇ, ਮੈਂ ਕਿਹਾ ਆੜਤੀਏ ਸਰਾਣੇ ਨਾ ਬਦਲ ਲੈਣ ਕਿਤੇ।
ਨਹੀਂ ਵੀਰ ਜੀ, ਹੁਣ ਆਰਤੀਆਂ ਕੋਲ ਗੋਲ ਸਰਾਣੇ ਹੈਗੇ, ਹੁਣ ਚੌਰਸ ਹੀ ਹੋ ਗਏ ਥੋੜੇ ਜਿਹੇ, ਹੁਣ ਚੌਰਸ ਹੋ ਗਏ ਸਰਾਣੇ ਹੋ ਗਏ ਹੁਣ ਵੀਰ ਜੀ, ਹੁਣ ਗੱਦੀਆਂ ਦੇ ਆ ਗਏ ਆ ਹੁਣ ਆਰਤੀਆਂ
ਹੈ ਉਹ ਚੌਰਸ ਹੋ ਗਏ ਆ। ਹੈ ਆਹੋ ਆਹੋ। ਲੈ ਵੀ ਪੂਰੀ ਪਲੀ ਪਲੀਤੀ, ਫੁੱਲ ਰਾਜੀ, ਫੁੱਲ ਵਜਨ ਵੇਟ ਤੇ ਥੱਲੇ ਸਫਾਈਆਂ ਕਰਮਾਂ ਨੂੰ, ਠੀਕ ਹੈ ਜੀ। ਮਾਸ਼ਾਅੱਲਾ ਬਹੁਤ ਖੂਬਸੂਰਤ, ਬਹੁਤ ਕਾਇਮ।
ਰਾਜਵੀਰ ਜੀ ਵੱਛੀ ਚੰਗੀ ਕੱਚੀ ਕੱਚੀ ਆ, ਭਾਵੇਂ ਹਫ਼ਤਾ ਲੈ ਜੇ ਭਾਵੇਂ ਦਸ ਦਿਨ ਲੈ ਜੇ।
ਜਿਹੜੀ ਕੱਚੀ ਆ, ਦਸ ਮਿੰਟ ਕੱਚੀ ਆ ਬਈ ਵੱਛੀ ਬਣੀ ਵੇਖੀ ਵੀਰ ਜੀ ਕਿੰਨੀ ਬਣਨੀ ਏ।
ਹਾਂ ਹਾਂ। ਸੋ ਪੂਰੀਆਂ ਸਫਾਈਆਂ ਦੇ ਵਿੱਚ ਬਿੰਦੇ ਕੀ ਮੁੱਲ ਕੀ ਡਿਮਾਂਡ ਕਰਦਾ ਇਹਦੀ?
ਹਾਂਜੀ, ਮੁੱਲ ਵੀ ਦੀ ਭਾਵੇਂ ਸੱਠ ਹਜ਼ਾਰ ਕਰਾ ਲਓ, ਹਾਂ ਨਾ ਪਚਵੰਜਾ ਹਜ਼ਾਰ ਦੀ ਦੇਣੀ ਜੋ,
ਆ ਐ ਨਾ ਕਾਰਨ ਫਿਰ ਜੇ ਜਿਆਦੀ ਪਲੀ ਸੰਭੀ ਬੱਚੀ ਆ ਗਈ, ਬਾਹਲੀ ਸਫਾਈਆਂ ਚ ਆ ਗਈ, ਫਿਰ ਥੋੜਾ ਜਾਇਜ਼ ਕਰਕੇ ਦੇ
ਜਾਂ ਤੋਂ ਵੀਰ ਜੀ ਬਵੰਜਾ ਹਜ਼ਾਰ ਦੀ ਵੇਖੀ ਵੀ ਪੁੱਛਿਆ ਵੀਰ ਨੂੰ ਵੀ ਭਾਵੇਂ ਗੁੱਸਾ ਕਰੇ ਸਾਨੂੰ ਵੇਖ ਕੇ।
ਬਵੰਜਾ ਹਜ਼ਾਰ ਦੀ। ਨਹੀਂ ਨਹੀਂ ਗੁੱਸਾ ਕਰਦਾ ਭਰਾ ਤੁਹਾਡਾ ਵੱਡਾ
ਹਾਂਜੀ ਵੀਰ ਜੀ, ਇਹਦਾ ਮਾਲ ਨਾ ਪਹਿਲੀ ਵੀਡੀਓ ਮਾਲ ਸੌਖਾ ਦੇਗੇ, ਫਿਰ ਵੀਰ ਨਾਲ ਜੁੜ ਜਾਂਦੇ ਨਾਲ ਨਾਲ, ਇਹਦੇ ਨਾਲ ਮਾਲ ਹੀ ਜੋੜਦੇ, ਨਾਲ ਜੋੜਦੇ ਵਾਲਾ ਮਾਲ ਨਾਲ।
ਆ। ਬਸ ਬਸ ਬਿਲਕੁਲ। ਸੋ ਦੋਸਤੋ ਇਹ ਵੀਰ ਬਿੰਦੇ ਨੇ ਪਹਿਲਾਂ ਜ਼ਿਕਰ ਕੀਤਾ ਸੀ ਤੇ ਨਾਲ ਵੀਰ ਸਰਦਾਰ ਸਾਹਿਬ ਨਾਲ ਵੀ ਗੱਲ ਹੋਈ ਆ ਵੀ ਇੱਕ ਭੈਣ ਭਰਾਵਾਂ ਨੂੰ ਨਾਲ ਜੋੜਨ ਵਾਲੀ ਗੱਲਬਾਤ ਹੀ ਕਰਨੀ ਆ।
ਹਾਂਜੀ,
ਵੱਛੀਆਂ ਪਿਆਰੀਆਂ ਖੂਬਸੂਰਤ ਇਸੇ ਤਰ੍ਹਾਂ ਦੀਆਂ ਆਉਂਦੀਆਂ ਰਹਿਣਗੀਆਂ ਦੋਂਦੀਆਂ ਚੌਕੀਆਂ ਸੀ।
ਆਹੋ,
ਇਸ ਤੋਂ ਪਹਿਲਾਂ ਇੱਕ ਵਾਰੀ ਆਪਾਂ ਜਿਹੜੀ ਆ ਵੱਛੀ ਐਂਡ ਦੇ ਵਿੱਚ ਆਪਣੇ ਕੋਲ ਆ, ਇਹਦਾ ਵੇਰਵਾ ਦੇ ਦਈਏ ਵੀ ਦੋਂਦੀ ਆ,
ਇਹ ਵੀ ਦੋਂਦੀ ਵੀਰ ਜੀ,
ਇਹ ਵੀ ਦੋਂਦੀ ਆ ਰਾਜਵੀਰ ਜੀ।
ਠੀਕ ਆ। ਲਓ ਵੀ ਬੱਚਾ ਵੇਖੋ, ਠੀਕ ਆ ਜੀ, ਬਾਜ ਦੇ ਬੱਚੇ ਤਾੜੇ ਅੱਜ।
ਦੋਂਦੀਆਂ ਹੀ ਆ ਵੀਰ ਜੀ, ਥਣ ਵੇਖੋ। ਹਾਂਜੀ, ਇਹ ਨੀ
ਆਹ ਵੇਖੋ
ਇਹਦਾ ਵੀ ਇਹ ਮਾੜੇ ਮਾੜੇ ਪੁੱਟੇ ਜਿਹਦੇ
ਗੱਲ ਵੀਰ ਜੀ, ਉਹ ਨੀ ਹੋਊ ਨਾ, ਇਹ ਖੀਰੀ ਆ, ਖੀਰੀ ਆ
ਬਰਾਬਰ ਨਹੀਂ ਕੀਤੇ ਹਜੇ।
ਇਹਦੇ ਨੇ ਬਰਾਬਰ ਨਹੀਂ ਕੀਤੀ।
ਤਰ੍ਹਾਂ
ਹਾਂ ਹਾਂ ਹਜੇ ਦੰਦ ਨੇ ਕਰਮ ਵਾਲੀ ਨੇ ਪੂਰੇ ਉੱਤੇ ਚੱਕਣੇ ਆ।
ਇਹ ਖੀਰੀਆਂ
ਖੀਰੀ ਏ,
ਸੋ ਹਜੇ ਦੋਸਤੋ ਖੀਰੀਆਂ ਦੋਂਦੀਆਂ ਦੇ ਵਿੱਚ ਮੰਨ ਲਿਆ
ਆਉਂਦੀ ਹਲੇ।
ਖੀਰੀਆਂ ਆਉਂਦੀਆਂ ਵੀਰ ਜੀ।
ਜੇ। ਬੱਚੀ ਵੇਖੋ ਮੇਰਾ ਭਰਾ, ਮੇਰੀ ਟੂੰਬ
ਵੀਰ ਜੀ ਭਲਵਾਨ ਹੀ ਸਾਂਭੇ ਕਿਸੇ ਨੇ ਵੀਰ ਜੀ,
ਜਰਸੀ ਦੇ ਵਿੱਚ ਚਾਹੇ ਕੋਈ ਸਾਹੀਵਾਲ ਦੇ ਵਿੱਚ ਕ੍ਰੋਸ ਮੰਨ ਲਵੇ, ਗੁੜ ਵਰਗਾ ਰੰਗ ਆ, ਬਿਲਕੁਲ ਡਾਰਕ
ਸ਼ਾਇਦ ਕ੍ਰੋਸ ਆ। ਹਾਂਜੀ,
ਸਭ ਤੋਂ ਪਹਿਲਾਂ ਰਾਜਵੀਰ ਜੀ
ਰੈੱਡ।
ਇਹਦੇ ਥਣ ਵੇਖੋ, ਵੇਖੋ ਥਣ ਵੇਖੋ ਵੀਰ ਜੀ ਇਹਦਾ।
ਥਣ ਵਿਖਾਓ ਇਹਨੂੰ।
ਆ ਬਾਕੀ ਬੁੱਲ ਗੱਲ ਬਹੁਤ ਕਾਇਮ ਆ।
ਵੱਛੀ ਦਾ। ਵੀਰ ਜੀ ਗੁੱਲ ਵੇਖੋ ਵੀਰ ਜੀ, ਦੇਖੋ ਗੁੱਲ ਵੇਖੋ ਵੀਰ ਜੀ, ਸਫਾਈਆਂ ਵੇਖੋ ਵੱਛੀ ਦੀਆਂ, ਬਰਫਾਂ ਵਰਗੀਆਂ, ਬਰਫਾਂ ਦਾ ਕੰਮ ਹੀ ਵੀਰ ਜੀ।
ਠੰਡੀਆਂ ਐਡੀਆਂ, ਭਾਵੇਂ ਜਿਤਨਾ ਮਰਜ਼ੀ।
ਮਾਨਾ ਬਰਫੀ ਹੈ ਕਿ ਬਹੁਤ ਖੂਬਸੂਰਤ ਹੈ।
ਹਾਂਜੀ, ਇਹ ਚੱਕਰ ਨਹੀਂ ਹੈ ਕੋਈ ਹੈਗਾ, ਸ਼ੁਕਰ ਸ਼ੁਕਰਖਾਨਾ ਨਹੀਂ ਵੀਰ ਜੀ ਲਿਆਂਦਾ ਵੀਰ ਨੇ।
ਲਓ ਜੀ, ਠੀਕ ਹੈ ਜੀ। ਵੀ ਉਹ ਨਹੀਂ ਹੈਗਾ ਕਿ ਕਿਸਾਨ ਵੀਰੋ ਵੀ ਸੂਣ ਤੋਂ ਪਹਿਲਾਂ ਵੀ ਸੂਣ ਤੋਂ ਪਹਿਲਾਂ ਵੀ ਕੋਈ ਲੱਤਾਂ ਛੜਾ ਮਾਰਨ, ਉਹ ਗੱਲਬਾਤ ਨਹੀਂ।
ਵੀਰ ਨੇ ਬਹੁਤ ਮਾਲ ਪਿਆਰਾ ਲਿਆਂਦਾ, ਉਹ ਕੰਮ ਨਹੀਂ ਹੈਗਾ ਵੀਰ ਜੀ।
ਸੋ ਬਾਕੀ ਹਰੇਕ ਭਰਾ ਪਾਰਖੂ ਆ, ਸਮਝਦਾਰ ਆ, ਠੀਕ ਆ ਜੀ। ਵੱਛੀ ਕੱਦ ਕਾਠ ਬਿਲਕੁਲ ਜੇਕਰ ਵੇਖੀਏ ਦੋਂਦੀਆਂ ਦੇ ਹਿਸਾਬ ਨਾਲ ਤੇ ਵੱਡੀ ਆ ਵੱਛੀ।
ਹਾਂਜੀ,
ਬਾਕੀ ਰੰਗ ਬਾਜ ਆ ਕਰਮਾਂ ਦੀ, ਬਹੁਤ ਸੋਹਣਾ ਰੰਗ ਵੀ, ਛੋਟਾ ਜਿਹਾ ਕੰਨ ਐਨ ਪਿੰਦੇ ਐਨ ਕਰੀ ਮਾੜਾ ਫੇਸ ਦਾ ਆ ਲੈ। ਹਾਂ ਠੀਕ ਆ, ਠੀਕ ਆ, ਹੂੰ ਠੀਕ ਆ, ਓਕੇ।
ਉਹ ਤਰ੍ਹਾਂ ਗੱਲ ਹੈ ਵੀ, ਉਹ ਤਰ੍ਹਾਂ ਮੈਂ ਵੀਰ ਜੀ ਗੱਲ ਵੇਲੇ ਵੇਲੇ ਵੀ ਜਿੰਨਾ ਵੀਰ ਸੋਹਣਾ ਆਪਣਾ ਓਨਾ ਮਾਲ ਸੋਹਣਾ।
ਹਾਂ ਆ
ਉਹਨਾਂ ਹੀ ਡੰਗਰ ਸੋਹਣੇ।
ਕੀ ਸਿਫਤ ਕਰਨੀ ਵੀਰ ਦੀ, ਮੰਨਣਾ ਪਊ।
ਉਹ ਵਾਹ ਜੀ ਵਾਹ, ਹਾਂ
ਵੀਰ ਵੀ ਦੋਂਦਾ ਤੇ ਵੱਛੀਆਂ ਦੋਂਦੀਆਂ ਸਾਡੀਆਂ। ਵੇਖੋ ਵੀਰ ਜੀ, ਜਿੰਨਾ ਆਪ ਸੋਹਣਾ ਓਨਾ ਰੰਗ ਸੋਹਣਾ।
ਵੇਖ ਲਾ ਹੈ। ਹਾਂ
ਇਹਨਾਂ ਵੀਰ ਜੀ ਮਾਲ ਸੁਥਰਾ ਕਿਤੇ ਨਹੀਂ ਹੈਗਾ, ਜਿੰਨਾ ਸੁਥਰਾ ਮਾਲ ਲਿਆ।
ਬਿਲਕੁਲ ਜੀ ਬਿਲਕੁਲ। ਲਓ ਵੀ ਸਫਾਈਆਂ ਦੇ ਵਿੱਚ ਵੱਛੀ ਆ, ਬਾਕੀ ਥਣ ਚਾਰ, ਕੋਈ ਛਾਂਗ ਬੱਚਾ ਨਹੀਂਗਾ ਨਾਲ, ਠੀਕ ਆ ਜੀ।
ਦੋਂਦੀਆਂ ਵੱਛੀਆਂ ਵੀਰ ਜੀ ਮਿਲਦੀਆਂ ਨਹੀਂ ਕਿਤੇ। ਹਾਂਜੀ,
ਸੋ ਸਫਾਈਆਂ ਦੇ ਵਿੱਚ ਆ, ਤੋੜ ਕੇ ਦਿਖਾਤੀ ਆ, ਕੋਈ ਕਾਹਲੀ ਨਹੀਂ ਪੈਂਦੀ ਕਰਮਾਂ ਵਾਲੀ, ਕਿਸੇ ਰਕਮ ਦੀ ਕੋਈ ਲੱਤ ਛੱਡ ਨਹੀਂ ਮਾਰਦੀ ਫਿਲਹਾਲ ਅੱਜ ਦੀ ਘੜੀ, ਠੀਕ ਆ ਜੀ।
ਬਹੁਤ ਜ਼ਿਆਦਾ ਵੀਰ ਜੀ, ਬਹੁਤ ਸਾਫ ਜ਼ਿਆਦੀ ਆ। ਆ ਵੇਖੋ ਵੀਰ ਜੀ,
ਬਾਕੀ ਵੱਛੀ ਬਣੂਗੀ ਥੱਲਿਓਂ ਚੰਗੀ, ਖੁੱਲਣ ਖਲਣ ਰਹੀ ਹੈ, ਚੰਗੀ ਵੱਛੀ ਤਿਆਰ ਹੋ ਰਹੀ ਹੈ ਥੱਲਿਓਂ।
ਹੂੰ ਵੀਰ ਜੀ ਵੇਖੋ, ਵੀਰ ਜੀ ਵੇਖ,
ਹਾਂ ਸੋ ਝੋਲਾ ਝਾਲਾ ਬਹੁਤ ਆ, ਲੜਾ ਲੂੜਾ ਕਾਫੀ ਆ।
ਬਹੁਤ ਜ਼ਿਆਦਾ ਝੋਲਾ ਵੀਰ ਜੀ,
ਉਮੀਦ ਕਰ ਸਕਦੇ ਆ ਵੀ ਆਪਾਂ ਚੰਗੀ ਪੂਰੀ ਫਿੱਟ ਲੇਵੇ ਦੀ ਬਣ ਕੇ ਤਿਆਰ ਹੋਊਗੀ।
ਪੂਰੀ ਪੂਰੀ ਵੀਰ ਜੀ ਤਿਆਰ ਹੋਣੀ ਵੱਛੀ, ਵੇਖੀ ਜਾਇਓ ਤੁਸੀਂ।
ਹਾਂ ਹਾਂ ਨਹੀਂ ਚੰਗੀ ਆ ਵੱਛੀ।
ਉਹ ਕੰਮ ਨਹੀਂ ਆ ਵੀਰ ਜੀ।
ਲੈ ਵੀ ਬਿੰਦੇ, ਕੀ ਮੁੱਲ ਵੀਰੇ ਦੇ ਦਈਏ, ਕਿੰਨੇ ਦੀ ਵੱਛੀ?
ਵੀਰ ਜੀ ਇਹ ਦੇ ਦਈਏ ਪਚਵੰਜਾ ਦੇ ਦਈਏ ਵੱਛੀ ਵੀਰ, ਸੱਠ ਨਾ ਕਰੀ ਪਚਵੰਜਾ ਹਜ਼ਾਰ ਦੇ ਦਈਏ ਵੱਛੀ, ਬਹੁਤ ਵਧੀਆ ਜੀ।
ਪਚਵੰਜਾ ਹਜ਼ਾਰ ਦੀ।
ਹਾਂਜੀ, ਵੀਰ ਨੂੰ ਨਾ ਘਾਟਾ ਪੈ ਜਾਏਗਾ ਨਾ ਹੋਵੇ।
ਪਚਵੰਜਾ ਦੀ ਦੇ ਦਈਏ, ਵਿੱਚੋਂ ਹੁੰਦਾ ਕਰ ਦਈਏ ਮਾਨਤਾਨ, ਕਰ ਦਈਏ ਛੋਟਾ
ਹਾਂਜੀ, ਹਜ਼ਾਰ ਇੱਕ ਕਰਦਾ, ਚੁਰੰਜਾ ਹਜ਼ਾਰ ਦੀ ਦੇ ਦਾਂਗੇ।
ਚੁਰੰਜਾ ਦੀ।
ਨਹੀਂ ਵੀਰ ਜੀ, ਬਵੰਜਾ ਬਵੰਜਾ ਜਾਣ ਦੋ, ਵੇਖੀ
ਹਾਂਜੀ,
ਹਾਂ ਦੋਸਤੋ ਅੱਜ ਐਨੀਮਲ ਸੀਗੇ ਤੁਹਾਨੂੰ ਚਾਰ ਦਿਖਾਉਣੇ, ਠੀਕ ਆ ਜੀ।
ਜਾਓ, ਪੁੱਛਿਆ ਨਹੀਂ ਵੀਰ ਨੂੰ।
ਵਪਾਰ ਲੈਣ ਦਾ ਕੰਮ ਆ, ਹਾਸੇ ਨਾਲ ਹਾਸਾ, ਮਜ਼ਾਕ ਵੀ ਬੜਾ ਜ਼ਰੂਰੀ ਆ ਵਿੱਚ।
ਹਾਂਜੀ, ਮਜ਼ਾਕ ਨਾ। ਹਾਂਜੀ
ਪਰ ਪਸ਼ੂ ਮੇਰਾ ਭਰਾ ਇੱਕ ਵਾਰ ਸਾਰੇ ਆਪਦੀ ਨਿਗਾਹ ਦੇ ਘਰ ਵਿੱਚੋਂ ਕੱਢ ਕੇ ਚੰਗੀ ਤਸੱਲੀ ਨਾਲ ਵੇਖ ਕੇ ਦੱਸਿਓ ਜ਼ਰੂਰ ਕਮੈਂਟਾਂ ਦੇ ਵਿੱਚ ਵੀ ਮਾਲ ਸਾਫ ਸੁਥਰਾ ਲੱਗਾ ਜਾਂ ਕਿਵੇਂ, ਠੀਕ ਆ।
ਵੀਰ ਚੈੱਕ ਕਰਕੇ ਪਰਖ ਕੇ ਵੀਰ ਲੈ ਕੇ ਜਾਓ ਫੇਰ। ਹਾਂਜੀ, ਪਹਿਲੀ ਵੀਡੀਓ ਵੀਰ ਦੀ।
ਤੇ ਬਿੰਦੇ ਵੀਰ ਨੰਬਰ ਉਹੀ ਰਹਿਣਗੇ ਆ
ਹਾਂਜੀ, ਬਾਹਠ ਅੱਠ ਉਣੰਜਾ ਗਿਆਰਾਂ ਦੋ ਸੱਤਰ।
ਬਿੰਦੇ ਵੀਰ ਆਪਣਾ ਆ ਬਿੰ ਦੋਵੇਂ ਨੰਬਰ ਲਾ ਦਈਏ ਫਿਰ,
ਅਠਾਨਵੇਂ ਸੱਤ ਪੈਂਹਠ ਜ਼ੀਰੋ ਚਾਲੀ ਅੱਸੀ।
ਨਹੀਂ ਵੀ ਹਾਂ, ਦੋਵੇਂ ਨੰਬਰ ਵੀਰ ਕਰਦਾ ਸਾਰਾ ਕੁਛ ਨਾ।
ਠੀਕ ਹੈ ਜੀ।
ਹਾਂਜੀ,
ਲਓ ਵੀ ਆ ਤਗੜੇ ਹੋ ਵੇਚ ਦੋ,
ਵੀਰ ਨਵਾਂ ਕੀ ਪਹਿਲਾ ਕੰਮ ਵੀਰ ਦਾ, ਕੋਈ ਗੱਲ ਨਹੀਂ ਵੀਰ ਜੀ। ਹਾਂ
ਫੇਰ
ਬਾਕੀ ਸਫਾਈਆਂ ਬੜੀਆਂ
ਵੀਰ ਜੀ, ਉਸ ਤਰ੍ਹਾਂ ਵੀਰ ਜੀ ਇਹ ਗੱਲ ਹੈਗੀ, ਮਾਲ ਪਹਿਲੀ ਵੀਡੀਓ ਵੀਰ ਨੇ ਪਾਈ ਆ, ਪਰ ਵੀਰ ਮਾਲ ਵੀ ਲੱਭ ਕੇ ਸੁਥਰਾ ਲਿਆਇਆ, ਔਰ ਗੰਦ ਨਹੀਂ ਭਰਾ ਵੀਰ ਮਾਲ ਚ।
ਆ, ਨਹੀਂ ਕੋਈ ਸ਼ੱਕ ਹੀ ਨਹੀਂ।
ਮੈਂ ਨਾ ਰਾਜਵੀਰ ਜੀ, ਤੁਸੀਂ ਮੌਜ ਮਾਰ ਨਹੀਂ
ਹਾਂ ਹਾਂ
ਇਹ ਇੰਨਾ ਵੇਖੋ ਮੁੱਲ ਆ,
ਜਾਣਾ ਜੇ ਸ਼ੌਰ ਲਾ ਤੇ ਤੇ ਇੱਕ ਅੱਧੀ ਉਹਨਾਂ ਚਿਰ ਨੂੰ ਵਿਕ ਜਾਣੀ।
ਆ ਬਿਲਕੁਲ ਪੱਕੀ ਗੱਲ ਆ।
ਤੁਸੀਂ ਹਿਸਾਬ ਨਾਲ ਮੈਂ ਹਰੀਕੇ ਨੀ ਟੱਪਣਾ, ਤੁਸੀਂ ਮੌਜ ਕਰਨੀ ਜਾਏ ਨਾ ਰਾਤ ਨੂੰ,
ਅੱਛਾ ਨਹੀਂ
ਹਾਂ,
ਤੇ ਅਸੀਂ ਵੀ ਹਰੀਕੇ ਚੱਲ ਜਾਣਾ ਨਾਲ ਤੁਹਾਡੇ।
ਜਾਣ ਦੋ ਮੈਨੂੰ ਤਾਂ ਪਿੰਡ ਜਾਣ ਦੋ
ਸਾਨੂੰ ਰਾਹ ਹਰੀਕੇ ਤਾਰ ਦੇ ਮੜਾ ਆ,
ਐ ਨਾਲ ਤੇ ਲੱਗ ਜੂਗਾ ਇਹਦਾ
ਹੈ।
ਸਾਨੂੰ ਮਾੜਾ ਹਰੀਕੇ ਤਾਰ ਦੇ ਬੱਸ ਸਟੈਂਡ ਤੇ ਲਾਗੇ, ਤੇ ਤੁਸੀਂ ਮਾੜਾ ਮੌਜ ਕਰ ਲਓ, ਇਹ ਸਾਡਾ ਮਾਲ ਵਿਕ ਜੇ,
ਅੱਛਾ
ਬੰਦਾ ਕਿੱਥੇ ਆ?
ਅੱਛਾ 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 ਬਿਲਕੁਲ ਬਿਲਕੁਲ, ਨਹੀਂ ਮਾਲ ਵਿਕ ਜੂਗਾ, ਸਾਫ ਸੁਥਰਾ ਮਾਲ ਆ ਬਾਈ।
ਨਾਲੇ ਅਸੀਂ ਪਾਣੀ ਪੀਵਾਂਗੇ, ਨਾਲੇ ਤੁਸੀਂ ਘਰ ਚੱਲ ਜਿਓ। ਹਾਂਜੀ।
ਤੁਸੀਂ ਵਿੱਚ ਵੀਡੀਓ ਤੇ ਦੇਖ ਲਈ ਇਸ ਵੈੜ ਦੀ। ਧੰਨਵਾਦ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਨਹੀਂ ਬੱਚਾ।